ਨੌਜਵਾਨ ਸਾਥੀਓ, ਅੱਜ ਕੱਲ੍ਹ ਆਪਾਂ ਦੇਖਦੇ ਹਾਂ ਵੀ ਹਾੜ੍ਹ ਦੇ ਮਹੀਨੇ ਦੇ ਵਿੱਚ ਸਾਵਣ ਦੇ ਮਹੀਨੇ ਵਰਗਾ ਮੌਸਮ ਹੋ ਗਿਆ ਅਤੇ ਜੋ ਕਾਰਾਂ ਦੇ ਏਸੀ ਨੇ, ਉਹ ਸਾਡੀ ਨਮੀ ਨੂੰ ਸੋਖ ਲੈਂਦੇ ਨੇ, ਪਸੀਨਾ ਨਹੀਂ ਆਉਂਦਾ ਅਤੇ ਮੂਡ ਫਰੈਸ਼ ਰਹਿੰਦਾ। ਲੇਕਿਨ ਜਿਹੜੇ ਘਰਾਂ ਦੇ ਏਸੀ ਨੇ, ਉਹਨਾਂ ਦੇ ਵਿੱਚ ਨਮੀ ਦੇ ਵਿੱਚ ਰਾਤ ਨੂੰ ਸੌਂਦਿਆਂ ਸਾਡੇ ਬਿਸਤਰੇ ਦੇ ਉੱਤੇ ਹੋਰ ਨਮੀ ਆ ਜਾਂਦੀ ਹੈ ਅਤੇ ਜਿਸ ਦੇ ਨਾਲ ਸਾਨੂੰ ਗਿੱਲਾ ਗਿੱਲਾ ਲੱਗਦਾ, ਰਾਤ ਨੂੰ ਨੀਂਦ ਨਹੀਂ ਆਉਂਦੀ, ਬੱਚੇ ਪਰੇਸ਼ਾਨ ਰਹਿੰਦੇ ਨੇ। ਏਸੀ ਜਿਹੜਾ ਅਸੀਂ ਸਹੂਲਤ ਲਈ ਲਾਇਆ, ਪਰ ਉਹਦਾ ਫਾਇਦਾ ਕੋਈ ਨਹੀਂ ਹੁੰਦਾ। ਇਸ ਹਾਲਤ ਦੇ ਵਿੱਚ ਅਸੀਂ ਕੀ ਕਰੀਏ? ਇਸ ਹਾਲਤ ਦੇ ਵਿੱਚ ਅਸੀਂ ਆਪਣੇ ਏਸੀ ਦਾ ਰਿਮੋਟ ਚੁੱਕਣਾ, ਰਿਮੋਟ ਚੁੱਕ ਕੇ ਉਹਦਾ ਮੋਡ ਵਾਲਾ ਜਿਹੜਾ ਬਟਨ ਆ ਉਹ ਦੇਖਣਾ, ਮੋਡ ਵਾਲੇ ਬਟਨ ਨੂੰ ਦੱਬਣਾ। ਜਦੋਂ ਪਾਣੀ ਟਪਕਣ ਦੀਆਂ ਬੂੰਦਾਂ ਜਿਹੀਆਂ ਵਾਲਾ ਮੋਡ ਆ ਗਿਆ ਸਕਰੀਨ ਦੇ ਉੱਤੇ, ਉੱਥੇ ਓਕੇ ਕਰ ਦੇਣਾ। ਪਾਣੀ ਦੀਆਂ ਬੂੰਦਾਂ ਦਿਖਾਈ ਦੇਣਗੀਆਂ, ਕਿਤੇ ਤਿੰਨ ਚਾਰ ਬੂੰਦਾਂ ਹੋਣਗੀਆਂ ਕਿਸੇ ਰਿਮੋਟ 'ਤੇ, ਕਿਸੇ ਰਿਮੋਟ 'ਤੇ ਇੱਕ ਅੱਧੀ ਬੂੰਦ ਹੋਊਗੀ, ਭਾਵੇਂ ਦੋ ਹੋਣ, ਭਾਵੇਂ ਚਾਰ ਹੋਣ, ਭਾਵੇਂ ਇੱਕ ਅੱਧੀ ਬੂੰਦ ਹੋਵੇ। ਉਹ ਬੂੰਦਾਂ ਵਾਲਾ ਜਿਹੜਾ ਇਹ ਮੋਡ ਆ, ਉਹਨੂੰ ਓਕੇ ਕਰ ਦੇਣਾ। ਫਿਰ ਤੁਹਾਨੂੰ ਪਸੀਨਾ ਵੀ ਨਹੀਂ ਆਊਗਾ, ਕਿਉਂਕਿ ਕਮਰੇ ਦਾ ਏਸੀ ਤੁਹਾਡਾ ਪਸੀਨਾ ਜਿਹੜਾ ਸੋਖ ਲਊਗਾ। ਅਤੇ ਥੋੜ੍ਹੀ ਗਲੇ ਦੀ ਖਰਾਬੀ ਆ, ਪਹਿਲਾਂ ਜਿਹੜਾ ਗਲਾ ਸੀ ਹੁਣ ਪਹਿਲਾਂ ਵਾਲਾ ਨਹੀਂ ਰਿਹਾ, ਕਿਉਂਕਿ ਅਵਸਥਾ ਦੇ ਨਾਲ ਸਰੀਰ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਬਦਲਾਅ ਆਉਂਦੇ ਨੇ। ਕਹਿੰਦੇ ਹੈ, ਜਦੋਂ ਜੁਆਨੀ ਜ਼ੋਰ ਸੀ ਵੇ ਬਾਲਮਾ, ਵੰਝਲੀ ਵਰਗਾ ਬੋਲ ਸੀ ਵੇ ਬਾਲਮਾ। ਹੁਣ ਜਿਹੜਾ ਬੋਲ ਆ ਉਹ ਵੰਝਲੀ ਵਰਗਾ ਨਹੀਂ। ਮੈਨੂੰ ਲੱਗਦਾ ਤੁਸੀਂ ਇਸੇ ਬੋਲ ਦੇ ਨਾਲ ਖੁਸ਼ ਹੋਵੋਗੇ, ਫਾਇਦਾ ਲੈ ਸਕੋਗੇ ਅਤੇ ਤੁਹਾਡਾ ਬਹੁਤ ਬਹੁਤ ਸਵਾਗਤ, ਤੁਹਾਡਾ ਬਹੁਤ ਬਹੁਤ ਧੰਨਵਾਦ।